ਭੈਣਾਂ ਦੇ ਵੀਰ ਰੱਖੜੀ ਦੇ ਤਿਉਹਾਰ ਤੇ ਹਮੇਸ਼ਾ ਹਮੇਸ਼ਾ ਦੇ ਲਈ ਵਿਛੜ ਗਏ। ਭੈਣਾਂ ਉਡੀਕਦੀਆਂ ਹੀ ਰਹਿ ਗਈਆਂ, ਪਰ ਉਹਨਾਂ ਨੂੰ ਇਹੀ ਖਬਰ ਪਤਾ ਲੱਗੀ ਕਿ ਤੁਹਾਡੇ ਭਰਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਸਾਡੇ ਦੇਸ਼ ਦੇ ਵੀਰ ਜਵਾਨ ਪੰਜਾਬ ਦੇ ਕੁਲਗਾਮ ਦੇ ਵਿੱਚ ਸ਼ਹੀਦ ਹੋਏ ਨੇ। ਪਤਾ ਲੱਗਿਆ ਕਿ ਜੰਮੂ ਕਸ਼ਮੀਰ ਦੇ ਵਿੱਚ ਅਖਲ ਜੰਗਲ 'ਚ ਅੱਤਵਾਦੀਆਂ ਦੇ ਨਾਲ ਮੁਕਾਬਲੇ ਦੇ ਵਿੱਚ ਪੰਜਾਬ ਦੇ ਦੋ ਜਵਾਨ ਸ਼ਹੀਦ ਹੋ ਗਏ, ਜਿਨ੍ਹਾਂ ਦਾ ਸਬੰਧ ਫਤਿਹਗੜ੍ਹ ਸਾਹਿਬ ਦੇ ਪਿੰਡ ਬਦੀਨਪੁਰ ਦੇ ਛੱਬੀ ਸਾਲਾ ਸਿਪਾਹੀ ਹਰਮਿੰਦਰ ਸਿੰਘ ਅਤੇ ਖੰਨਾ ਦੇ ਪਿੰਡ ਮਨੂਪੁਰ ਦੇ ਅਠਾਈ ਸਾਲਾ ਲਾਂਸ ਨਾਇਕ ਪ੍ਰਿਤਪਾਲ ਸਿੰਘ ਨੇ ਦੇਸ਼ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ। ਰੱਖੜੀ ਤੋਂ ਠੀਕ ਪਹਿਲਾਂ ਆਈ ਇਸ ਖਬਰ ਨੇ ਦੋਵਾਂ ਪਰਿਵਾਰਾਂ ਦੇ ਵਿੱਚ ਤਣਾਅ ਦਾ ਮਾਹੌਲ ਪੈਦਾ ਕਰ ਦਿੱਤਾ। ਦੱਸ ਦਈਏ ਕਿ ਕੁਲਗਾਮ ਦੇ ਵਿੱਚ ਸ਼ਹੀਦ ਹੋਏ ਜਵਾਨ ਪੰਜਾਬ ਦੇ ਰਹਿਣ ਵਾਲੇ ਸਨ। ਪ੍ਰਿਤਪਾਲ ਸਿੰਘ ਦੇ ਵਿਆਹ ਨੂੰ ਸਿਰਫ ਥੋੜ੍ਹਾ ਹੀ ਸਮਾਂ ਹੋਇਆ ਸੀ ਅਤੇ ਉਸ ਦੀ ਪਤਨੀ ਰੱਖੜੀ ਤੇ ਘਰ ਦੇ ਵਿੱਚ ਖੁਸ਼ੀਆਂ ਮਨਾਉਣ ਦੀ ਉਮੀਦ ਕਰ ਰਹੀ ਸੀ। ਹਰਮਿੰਦਰ ਸਿੰਘ ਦੀ ਮਾਂ ਅਤੇ ਭੈਣਾਂ ਉਸ ਦੀ ਸੁਰੱਖਿਅਤ ਵਾਪਸੀ ਦੀ ਉਡੀਕ ਕਰ ਰਹੀਆਂ ਸਨ, ਪਰ ਇਸ ਮੌਕੇ ਤੇ ਹੀ ਫੌਜ ਦੇ ਮੁਖੀ ਨੇ ਕਿਹਾ ਕਿ ਦੇਸ਼ ਦੇ ਪ੍ਰਤੀ ਡਿਊਟੀ ਨਿਭਾਉਂਦੇ ਹੋਏ ਬਹਾਦਰਾਂ ਲੈਫਟੀਨੈਂਟ ਨਾਇਕ ਪ੍ਰਿਤਪਾਲ ਸਿੰਘ ਸਰਵਉੱਚ ਬਲੀਦਾਨ ਦਾ ਸਨਮਾਨ ਕਰਦਾ ਹੈ। ਉਹਨਾਂ ਦੀ ਹਿੰਮਤ ਅਤੇ ਸਮਰਪਣ ਨੂੰ ਹਮੇਸ਼ਾ ਪ੍ਰੇਰਿਤ ਕਰੇਗਾ। ਭਾਰਤੀ ਫੌਜ ਡੂੰਘੀ ਸੰਵੇਦਨਾ ਪ੍ਰਗਟ ਕਰਦਾ ਅਤੇ ਦੁਖੀ ਪਰਿਵਾਰਾਂ ਦੇ ਨਾਲ ਏਕਤਾ ਵੀ। ਤੇ ਇੱਧਰ ਸਮਰਾਲਾ ਦੇ ਨਜ਼ਦੀਕੀ ਪਿੰਡ ਮਾਨੂਪੁਰ ਦਾ ਨੌਜਵਾਨ ਫੌਜੀ ਰੱਖੜੀ ਵਾਲੇ ਦਿਨ ਸ਼੍ਰੀਨਗਰ ਦੇ ਵਿੱਚ ਸਵੇਰੇ ਪੰਜ ਵਜੇ ਸ਼ਹੀਦ ਹੋ ਗਿਆ ਤੇ ਇਹ ਮਾੜੀ ਖਬਰ ਪਰਿਵਾਰ ਨੂੰ ਸੁਣਨ ਨੂੰ ਮਿਲੀ। ਇਸ ਮਗਰੋਂ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਦੇਸ਼ ਦੀ ਰੱਖਿਆ ਖਾਤਰ ਸ਼ਹੀਦ ਹੋਏ ਜਵਾਨਾਂ ਦੇ ਜਜ਼ਬੇ ਤੇ ਬਹਾਦਰੀ ਨੂੰ ਸਲਾਮ ਕਰਦੇ ਹਾਂ। ਸਰਕਾਰ ਦੇ ਵੱਲੋਂ ਵਾਅਦੇ ਮੁਤਾਬਕ ਪਰਿਵਾਰਾਂ ਨੂੰ ਇੱਕ ਇੱਕ ਕਰੋੜ ਰੁਪਏ ਦੀ ਸਨਮਾਨ ਰਾਸ਼ੀ ਭੇਂਟ ਕੀਤੀ ਜਾਵੇਗੀ।
ਬੇਟਾ ਸੀ।
ਕਿੱਥੇ ਡਿਊਟੀ ਕਰ ਰਹੇ ਸੀ?
ਸ਼੍ਰੀਨਗਰ ਦੀ।
ਹਾਂਜੀ।
ਸ਼੍ਰੀਨਗਰ ਦੀ।
ਕਿੰਨਾ ਟਾਈਮ ਹੋ ਗਿਆ ਸੀਗਾ?
ਦਸ ਸਾਲ ਹੋ ਗਏ ਭਰਤੀ ਹੋਏ।
ਤੇ ਕਿਵੇਂ ਪਤਾ ਲੱਗਿਆ ਤੁਹਾਨੂੰ, ਕਦ ਸ਼ਹੀਦ ਹੋਇਆ?
ਸੁਬਾਹ ਮੈਸੇਜ ਆਇਆ ਸੀ ਉੱਥੋਂ ਆਰਮੀ ਚ।
ਅੱਛਾ ਜੀ, ਕੀ ਦੱਸਿਆ ਤੁਹਾਨੂੰ ਉਹਨਾਂ ਨੇ?
ਬਸ ਉਹ ਮੁੰਡੇ ਨੇ ਕਿਹਾ, ਕਹਿੰਦਾ ਵੀ ਨਹੀਂ ਠੀਕ ਨਹੀਂ ਹੈ। ਉਹਦੇ ਬਾਅਦ ਚ ਫਿਰ ਫੋਨ ਆਇਆ ਸੀਗਾ ਉਹਦੇ ਸਾਹਿਬ ਦਾ।
ਅੱਛਾ ਜੀ, ਕੀ ਕਹਿੰਦੇ ਨੇ, ਕਦ ਲੈ ਕੇ ਆਏ?
ਹਲੇ ਸਾਨੂੰ ਦੱਸਿਆ ਕੁਛ ਨਹੀਂ ਹੈਗਾ ਉਹਨਾਂ ਨੇ, ਹਲੇ ਸਾਨੂੰ ਤਾਂ ਕੁਛ ਵੀ ਨਹੀਂ ਦੱਸਿਆ ਹਲੇ ਤਾਂ।
ਲਾਸਟ ਟਾਈਮ ਕਦੋਂ ਆਏ ਸੀ?
ਅਸੀਂ ਉਹ ਚਾਰ ਮਹੀਨੇ ਹੋ ਗਏ, ਵਿਆਹ ਕਰਾ ਕੇ ਮੁੜ ਗਿਆ ਲੱਗ।
ਹੁਣੇ ਵਿਆਹ ਹੋਇਆ ਸੀ?
ਚਾਰ ਮਹੀਨੇ ਹੋਏ ਨੇ ਵਿਆਹ ਹੋਏ ਨੂੰ।
ਵਿਆਹ ਤੋਂ ਬਾਅਦ ਆਏ?
ਨਹੀਂ ਆਇਆ।
ਲਾਸਟ ਗੱਲ ਕਦੋਂ ਹੋਈ ਸੀ?
ਮੇਰੇ ਪਾਸ ਹੋ ਗਈ ਸੀ।
ਕੀ ਕਹਿੰਦੇ ਸੀ?
ਮੈਂ ਘਰੇ ਗਿਆ ਸੀਗਾ, ਮੈਂ ਡੈਡੀ ਠੀਕ ਠਾਕ ਆ? ਮੈਂ ਕਿਹਾ ਹਾਂ ਠੀਕ। ਕਹਿੰਦਾ ਧਿਆਨ ਰੱਖਿਆ ਕਰ। ਮੈਂ ਕਿਹਾ ਠੀਕ ਆ।
ਹਾਂ।
ਜਿਵੇਂ ਅੱਜ ਰੱਖੜੀ ਦਾ ਤਿਉਹਾਰ ਵਾਲੇ ਜੇ ਰੱਖੜੀ ਦਾ ਤਿਉਹਾਰ ਵੀ ਹੈਗਾ ਔਰ ਭੂਆ ਭੈਣਾਂ ਜਿਵੇਂ ਹੈਗੀਆਂ ਨੇ, ਕਿਵੇਂ ਦਾ?
ਘਰ ਬਾਰੇ ਪੁੱਛਦਾ ਸੀ। ਮਾਹੌਲ ਹੁਣ ਸਾਡਾ ਦੁਨੀਆ ਉੱਜੜ ਗਈ ਨਾ, ਸਾਡਾ ਕੀ ਰਹਿ ਗਿਆ ਬਸ ਹੁਣ। ਮੇਰਾ ਤਾਂ ਉਹੀ ਸੀਗਾ ਸਭ ਕੁਛ, ਮੈਂ ਤਾਂ ਉਹਦੇ ਬਗੈਰ ਜਿੰਦਾ ਨਹੀਂ ਸੀਗਾ, ਮੇਰਾ ਕੁਛ ਵੀ ਨਹੀਂ ਹੈਗਾ।
ਬਹੁਤ ਮੰਦਾ ਹੋਇਆ ਸਾਡੇ ਨਾਲ। ਤਿੰਨ ਭਰਾ ਸੀ ਸਾਡਾ, ਇੱਕ ਭਰਾ ਨੌਕਰੀ ਕਰਦਾ ਸੀ ਬਸ। ਸਾਰਾ ਸਿਰ ਉਹਦੇ ਸਿਰ ਉਹਦੇ ਸਿਰ ਤੇ ਹੀ ਚੱਲਦਾ ਸਾਡਾ ਸਾਰਾ ਸਰਕਲ। ਸਭ ਕੁਝ ਸਾਡਾ ਉਹੀ ਦੇਖਦਾ ਸੀਗਾ। ਦੁੱਖ ਸੁੱਖ 'ਚ ਸਾਡੇ ਨਾਲ ਹਰ ਇੱਕ ਵਾਰ ਖੜਦਾ ਸੀ। ਮੇਰਾ ਐਕਸੀਡੈਂਟ ਹੋਇਆ ਸੀਗਾ, ਇੱਕ ਫੋਨ ਤੇ ਛੁੱਟੀ ਕਰਕੇ ਆਇਆ ਜਦ। ਹੁਣ ਆਹ ਚਾਰ ਮਹੀਨੇ ਪਹਿਲਾਂ ਜੇ ਵਿਆਹ ਕਰਵਾ ਕੇ ਗਿਆ ਸੀਗਾ। ਮੈਂ ਉਹਨੂੰ ਕਿਹਾ, ਕੱਲ੍ਹ ਗੱਲ ਹੋਈ ਹੈ ਮੇਰੇ ਨਾਲ, ਮੈਂ ਛੁੱਟੀ ਆ ਜਾ ਵੀ ਰੱਖੜੀ ਦਾ ਤਿਉਹਾਰ ਆ, ਠੀਕ ਹੈ ਨਾ, ਤਿਉਹਾਰ ਨੂੰ ਸਾਰੀ ਛੁੱਟੀ ਆਉਂਦੇ ਨੇ। ਕਹਿੰਦਾ ਨਹੀਂ, ਮੈਂ ਦੀਵਾਲੀ ਨੂੰ ਆਉਂਗਾ। ਕਹਿੰਦਾ ਆਪਾਂ ਚੱਲ ਦੀਵਾਲੀ ਦਵੂਲੀ ਨੂੰ ਘੁੰਮਾਂਗੇ ਫਿਰ ਆਏ। ਤੇ ਉਸ ਤੋਂ ਬਾਅਦ ਮੈਨੂੰ ਸਵੇਰੇ ਫੋਨ ਆਇਆ ਜੀ, ਰਾਤ ਕੱਲ੍ਹ ਸ਼ਾਮ ਨੂੰ ਗੱਲ ਹੋਈ, ਸਵੇਰੇ ਫੋਨ ਆਇਆ ਮੈਨੂੰ ਉਹਨਾਂ ਦੇ ਫਰੈਂਡ ਦਾ ਜੀ, ਮੈਸੇਜ ਆਇਆ ਉਹਦਾ, ਕਹਿੰਦਾ ਯਾਰ ਆਪਣੇ ਘਰੇ ਕੁਝ ਗੱਲਬਾਤ ਹੋਈ ਆ। ਮੈਂ ਕਿਹਾ ਦੱਸੋ ਕੀ ਹੋਇਆ। ਉਹ ਦੱਸ ਨਹੀਂ ਰਿਹਾ ਸੀ, ਰੋਣ ਲੱਗ ਗਿਆ ਇਹਦਾ ਫਰੈਂਡ ਜੀ ਜਿਹੜਾ ਨਾਲ ਦਾ ਸੀ ਇਹਦਾ ਮੁੰਡਾ ਇੱਕ। ਤੇ ਉਸ ਤੋਂ ਬਾਅਦ ਜੀ ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ ਇੱਦਾਂ ਇੱਦਾਂ ਗੱਲ ਹੋ ਗਈ, ਕਹਿੰਦਾ ਬਾਪੂ ਉਹਨਾਂ ਨੂੰ ਸਾਂਭਲਾ ਘਰੇ ਤੇ ਤੈਨੂੰ ਫੋਨ ਆਊਗਾ ਉੱਥੋਂ। ਮੈਨੂੰ ਦੱਸ ਨਹੀਂ ਰਿਹਾ ਸੀ ਪੂਰੀ ਗੱਲ ਫਿਰ ਵੀ ਉਹ। ਉਸ ਤੋਂ ਬਾਅਦ ਫਿਰ ਮੈਨੂੰ ਉੱਥੋਂ ਫੋਨ ਆਇਆ ਜੀ ਯੂਨਿਟ ਤੋਂ ਇਹਨਾਂ ਦੀ ਤੋਂ। ਉਹ ਕਹਿੰਦੇ ਵੀ ਪ੍ਰਿਤਪਾਲ ਸਿੰਘ ਦੇ ਨਾਲ ਹਫ਼ਤਾ ਹੋ ਗਿਆ ਉਹਨਾਂ ਦੀ ਮਤਲਬ ਚੱਲਦੀ ਪਈ ਸੀਗੀ, ਸੱਤ ਅੱਤਵਾਦੀ ਵੜੇ ਹੋਏ ਸੀ ਉਹਨਾਂ ਦੇ ਕੋਲ ਜੀ ਉੱਥੇ। ਚਾਰ ਤਾਂ ਇਹਨਾਂ ਨੇ ਮਾਰ ਦਿੱਤੇ ਸੀਗੇ, ਇੱਕ ਕੱਲ੍ਹ ਰਾਤ ਇਹਨਾਂ ਨੇ ਹੋਰ ਮਾਰਿਆ ਜੀ। ਉਹਦੇ ਵਿੱਚੋਂ ਦੋ ਮੁੰਡੇ ਸ਼ਹੀਦ ਹੋਏ ਨੇ, ਇੱਕ ਆਪਣਾ ਭਰਾ ਮੇਰਾ, ਇੱਕ ਮੁੰਡਾ ਬਦੀਨਪੁਰ ਤੋਂ ਕਹਿ ਰਹੇ ਨੇ ਜੀ ਉਹ ਆ।
ਸ਼ਹਾਦਤ ਜਿਹੜੀ ਹੋਈ ਹੈ, ਇਹ ਇਲਾਕਾ ਜਿਹੜਾ ਬਹੁਤ ਖਤਰਨਾਕ ਹੈ। ਮੈਂ ਦੇਖਿਆ, ਮੈਂ ਖੁਦ ਇੱਥੇ ਰਿਹਾ, ਮੈਂ ਖੁਦ ਇੰਜੀਨੀਅਰ, ਮੈਂ ਜ਼ੀਰੋ ਸੁਪਰ ਮੇਜਰ, ਮੈਂ ਖੁਦ ਆਈਡੀ ਵਗੈਰਾ ਬਹੁਤ ਹੋਈਆਂ ਨੇ ਉੱਥੇ, ਬਹੁਤ ਬਹੁਤ ਹੈ, ਇਲਾਕਾ ਬਹੁਤ ਖਤਰਨਾਕ ਆ। ਇੱਥੇ ਆਪਾਂ ਕੁਝ ਵੀ ਨਹੀਂ ਕਰ ਸਕਦੇ। ਇੱਥੇ ਸਿਰਫ ਆਪਣੇ ਨੌਜਵਾਨ ਜਾਂਦੇ ਨੇ, ਕਿਉਂਕਿ ਉਹ ਧੋਖੇ ਨਾਲ ਸਾਨੂੰ ਮਾਰਦੇ ਨੇ, ਕਿਉਂ- ਕਿਉਂਕਿ ਉਹ ਆਪਣੀ ਆੜ ਲੈ ਕੇ ਬੈਠੇ ਹੁੰਦੇ, ਸਾਨੂੰ ਪਤਾ ਨਹੀਂ ਹੁੰਦਾ। ਅਸੀਂ ਰਾਤ ਨੂੰ ਗਸ਼ਤ ਕਰਦੇ ਹਾਂ, ਰਾਤ ਨੂੰ ਜਿਹੜੀ ਵੀ ਲੜਾਈ ਹੁੰਦੀ ਹੈ, ਰਾਤ ਨੂੰ ਹੁੰਦੀ ਆ। ਇਸ ਕਰਕੇ ਇਸ ਲਈ ਗੱਲ ਕਰ ਕਰਕੇ ਸਾਡੇ ਤੇ ਭਾਰੂ ਪੈ ਜਾਂਦੇ ਨੇ।
ਕਿਵੇਂ ਪਤਾ ਤੁਹਾਨੂੰ ਕੀ ਦੱਸਿਆ ਗਿਆ ਵੀ ਉੱਥੇ ਕਿਵੇਂ ਹੋਇਆ ਸਾਰਾ ਇਹ ਹਾਦਸਾ?
ਇਹ ਜੀ ਅਟੈਕ ਹੋਇਆ, ਗ੍ਰਨੇਡ ਅਟੈਕ ਕਰਿਆ ਉਹਨਾਂ ਨੇ, ਬਰਸਟ ਮਾਰਿਆ, ਪਹਿਲਾਂ ਗ੍ਰਨੇਡ ਫਾਇਰ ਮਾਰਿਆ। ਤੋ ਇਹ ਸਾਡੇ ਭਤੀਜਾ ਜੀ ਤੋਂ ਇੱਕ ਦੋ ਹੋਰ ਮੁੰਡਾ ਹਰਵਿੰਦਰ ਸਿੰਘ ਪ੍ਰਿਤਪਾਲ ਤੇ ਪ੍ਰਿਤਪਾਲ ਸਾਹਿਬ ਮੇਰਾ ਭਤੀਜਾ ਤੇ ਹਰਵਿੰਦਰ ਸਿੰਘ ਮੁੰਡਾ ਦੂਸਰਾ, ਉਹ ਵੀ ਨੇੜੇ ਪਿੰਡ ਦਾ ਹੀ ਆ, ਬਦੀਨਪੁਰ ਦਾ ਮੁੰਡਾ। ਇਹ ਦੋਨੇ ਗਾਈਡ ਲੱਗੇ ਸੀਗੇ। ਗਾਈਡ ਹੁੰਦੇ ਨੇ ਅੱਗੇ ਜੰਗ ਜਿਹੜੇ ਜਾਂਦੇ ਨੇ, ਤੇ ਇਹਨਾਂ ਦੇ ਉੱਪਰ ਉਹਨਾਂ ਪਹਿਲਾਂ ਨੇ ਪਹਿਲਾਂ ਗ੍ਰਨੇਡ ਸਿੱਟੇ ਇਹਨਾਂ ਨੇ। ਗ੍ਰਨੇਡ ਦੇ ਨਾਲ ਹੋਰ ਵੀ ਬੰਦੇ ਪਿੱਛੇ ਨਾਲ ਸੀਗੇ ਤੇ ਉਹ ਵੀ ਮੁੰਡੇ ਕਾਫੀ ਦਸ ਬਾਰਾਂ ਦਸ ਗਿਆਰਾਂ ਮੁੰਡੇ ਘਾਇਲ ਹੋ ਗਏ। ਇਹ ਮੌਕੇ ਤੇ ਹੀ ਸ਼ਹੀਦ ਹੋ ਗਿਆ, ਪਰ ਪ੍ਰਿਤਪਾਲ ਦੇ ਸਿਰ ਦੇ ਵਿੱਚ ਬਰਸਟ ਲੱਗ ਗਿਆ।
ਤੁਹਾਡੀ ਗੱਲ ਵੀ ਕਦ ਲੈ ਕੇ ਆ ਰਹੇ ਨੇ?
ਅਹ ਮਤਲਬ ਸਾਨੂੰ ਦੱਸੇ ਪਏ ਸੀ ਤਾਂ ਉਹ ਹੁਣ ਅੱਜ ਤੱਕ ਇਹਦੇ ਅਹ, ਅਹ ਆਪਣੇ ਕਸ਼ਮੀਰ ਉੱਥੋਂ ਉੱਪਰ- ਉੱਪਰੋਂ ਸ੍ਰੀਨਗਰ ਤੋਂ ਚੱਲੇ ਨਹੀਂ ਆਇਆ ਜੇ। ਹਜੇ ਸਾਨੂੰ ਪੱਕਾ ਪਤਾ ਨਹੀਂ ਹੈ ਵੀ ਅੱਜ ਸ਼ਾਮ ਤੱਕ ਸਾਡੇ ਕੋਲ ਪਹੁੰਚੇ ਪਹੁੰਚਣਗੇ ਜਾਂ ਨਹੀਂ। ਜਦੋਂ ਵੀ ਕੋਈ ਗੱਲ ਕੋਈ ਹੋਊਗੀ ਤਾਂ ਅਸੀਂ ਜ਼ਰੂਰ ਦੱਸਾਂਗੇ।
ਉਹਦੇ ਬੇਟੇ ਨੂੰ ਕਹਿੰਦਾ, ਮੈਂ ਜੀ ਬਹੁਤ ਔਖੇ ਥਾਂ ਫਸਿਆ ਹੋਇਆ, ਵੀ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਗੋਲੀ ਵੱਜ ਜਾਵੇ। ਸਾਨੂੰ ਅੱਜ ਸੱਤ ਦਿਨ ਹੋ ਗਏ ਫਸਿਆਂ ਨੂੰ, ਵੀ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਗੋਲੀ ਵੱਜ ਜਾਵੇ। ਮੰਮੀ ਕਹਿੰਦਾ, ਮੀਂਹ ਆਉਣ ਨੂੰ ਤਿਆਰ ਆ, ਜਿਹੜਾ ਰਾਸ਼ਨ ਆ ਉਹ ਅਸੀਂ ਢੱਕ ਰਹੇ ਆ, ਬਾਕੀ ਸਾਡਾ ਕੱਪੜਾ ਲੀੜਾ ਦਾ ਭੱਜਣਾ ਹੀ ਭੱਜਣਾ ਹੈ। ਵੀ ਆਹ ਗੱਲਾਂ ਬਾਤਾਂ ਹੋਈਆਂ ਨੇ ਮਹਾਰਾਜ ਜੀ। ਸਵੇਰੋਂ ਵੀ ਉਹਨੇ ਮੇਰੇ ਨਾਲ ਗੱਲ ਕੀਤੀ, ਸ਼ਾਮ ਨੂੰ ਮੈਂ ਆਪਣੇ ਬੇਟੇ ਨਾਲ ਆਪ ਗੱਲ ਕਰੀ ਤੀ, ਹਾਂ ਪੁੱਤ ਠੀਕ ਠਾਕ ਆ? ਕਹਿੰਦਾ, ਹਾਂ ਮੰਮੀ ਜੀ ਠੀਕ ਠਾਕ ਆ, ਬੱਦਲ ਬਹੁਤ ਆ ਰਹੇ ਆ, ਸਾਡਾ ਰਾਸ਼ਨ ਭਿੱਜ ਰਿਹਾ, ਵੀ ਸਾਨੂੰ ਸੱਤ ਦਿਨ ਹੋ ਗਿਆ ਘੇਰੇ 'ਚ ਪਾਇਆ ਨੂੰ ਅੱਤਵਾਦੀਆਂ ਨੇ, ਵੀ ਅਸੀਂ ਅਜੇ ਨਿਕਲ ਨਹੀਂ ਰਹੇ।
ਉਹਦੀ ਸ- ਵਿਆਹ ਬਾਰੇ ਕੀ, ਨੌਜਵਾਨ ਮੁ- ਮੁੰਡਾ ਸੀਗਾ ਤਾਂ ਉਹਦੇ ਵਿਆਹ ਬਾਰੇ ਕੀ ਸੁਪਨੇ ਸੀ ਤੁਹਾਡੇ?
ਨੌਜਵਾਨ ਤੀ ਜੀ, ਨੌਜਵਾਨ ਤੀ ਜੀ ਥਾਂ ਲਿਆ ਤੀ, ਹੁਣ ਪਿਛਲੀ ਵਾਰ ਨਿਉਆਂ ਭਰ ਗਿਆ ਤੀ, ਨਿਉਆਂ ਭਰ ਗਿਆ ਤੀ, ਹੁਣ ਆ ਕੇ ਛੱਤ ਪਾਉਣੀ ਤੀ।
ਉਹਨਾਂ ਨੇ ਥਾਂ ਲਿਆ ਤੇ ਵੀਰ ਜੀ ਹੁਣ ਕਹਿੰਦਾ ਸੀ ਆ ਕੇ ਹੁਣ ਮੈਂ ਵਿਆਹ ਕਰਾਊਂਗਾ।
ਅਸੀਂ ਪਹਿਲਾਂ ਮਿਸਤਰੀ ਲਾਉਣਾ ਤੀ ਉਹ ਤੋਂ ਆਉਣ ਤੋਂ ਪਹਿਲਾਂ, ਵੀ ਚੱਲ ਆ ਕੇ ਮਾੜਾ ਮੋਟਾ ਹੋਰ ਤਿਆਰੀ ਕਰ ਲੂਗਾ। ਬਾਕੀ ਹੁਕਮ ਨਹੀਂ ਹੋਇਆ ਹੁਣ ਮਹਾਰਾਜ ਦਾ, ਹੁਣ ਕੀ ਕਰੀਏ।
ਇਹਦੀ ਛੱਬੀ ਸਾਲ ਦੀ ਇਹਦੀ ਉਮਰ ਸੀਗੀ, ਦੋ ਸਾਲ ਹੌਲਦਾਰ ਸੀਗਾ, ਰਿਟਾਇਰਮੈਂਟ ਤੇ ਦੋ ਸਾਲ ਰਹਿ ਗਏ ਸੀ ਇਹਦੇ।
ਤੇ
ਕੁਛ ਦਿਨ ਪਹਿਲਾਂ ਹੀ, ਦੋ ਮਹੀਨਾ ਕੁ ਪਹਿਲਾਂ ਹੀ ਘਰੋਂ ਗਿਆ ਮਕਾਨ ਦੀ ਤੇ ਉਹਨੇ ਪਾ ਰਿਹਾ ਸੀਗਾ, ਹਫ਼ਤੇ ਕੁ ਬਾਅਦ ਛੁੱਟੀ ਆਣਾ ਸੀਗਾ ਇਹਨੇ।
ਤੇ ਤੁਹਾਨੂੰ ਕਦੋਂ ਇਨਫੋਰਮੇਸ਼ਨ ਮਿਲੀ ਤੇ ਕਿੱਦਾਂ?
ਤੇ ਅੱਜ ਸਵੇਰੇ ਪਤਾ ਲੱਗਿਆ ਜੀ, ਇਹਨਾਂ ਦੇ ਫੌਜ ਚੋਂ ਆਇਆ ਸੀ ਫੋਨ। ਕੱਲ ਸਾਨੂੰ ਬੱਚਾ ਵਾਰ-ਵਾਰ ਫੋਨ ਕਰਦਾ ਰਿਹਾ ਵੀ ਅਸੀਂ ਘਿਰੇ ਹੋਏ ਆ, ਵੀਡੀਓ ਕਾਲ ਕਰਦਾ ਰਿਹਾ ਬਈ ਸਾਡੇ ਅਸੀਂ ਪਿਛਲੇ ਪੰਜ ਦਿਨ ਤੋਂ ਘਿਰੇ ਹੋਏ ਆ, ਆਲਾ ਦੁਆਲਾ ਤੇ ਬਹੁਤ ਬੁਰੀ ਤਰ੍ਹਾਂ ਵੀ ਫਾਇਰਿੰਗ ਹੋ ਰਹੀ ਹੈ। ਬਹੁਤ ਫਾਇਰਿੰਗ ਨੇ ਵੀਡੀਓ ਕਾਲ ਵੀ ਉਹਨੇ ਬੱਚੇ ਨੇ ਭੇਜੀ ਤੇ ਮਾਂ ਨੂੰ ਕਿਹਾ ਵੀ ਕੋਈ ਮੇਰੇ ਨਾਲ ਗੱਲਬਾਤ ਕਰਨੀ ਆ ਕਰ ਲੈ। ਹੱਸ ਰਿਹਾ ਸੀਗਾ ਵੀ ਭੈ ਉਹਦੇ ਮਨ ਤੇ ਬਿਲਕੁਲ ਨਹੀਂ ਸੀਗੀ। ਉਹਨੂੰ ਪਤਾ ਸੀ ਵੀ ਅਸੀਂ ਸ਼ਹੀਦ ਹੋ ਜਾਣਾ, ਬਈ ਅਸੀਂ ਚਾਰ ਚੁਫੇਰੇ ਘਿਰ ਚੁੱਕੇ ਆ। ਤੇ ਰਾਤ ਕਦੇ ਗਿਆਰਾਂ ਵਜੇ, ਦਸ ਗਿਆਰਾਂ ਵਜੇ ਸੁਣੇ ਰਾਤ ਨੂੰ ਉਹਨਾਂ ਨੇ ਗ੍ਰਨੇਡ ਮਾਰ ਕੇ ਇਹ ਤਿੰਨ ਚਾਰ ਬੰਦੇ ਸੀ ਨੇ ਜਿਹੜੇ ਸ਼ਹੀਦ ਹੋਏ ਨੇ, ਕੁਝ ਫੱਟੜ ਹੋਏ ਨੇ। ਇੱਕ ਮਾਨੂਪੁਰ ਦਾ ਬੱਚਾ ਸੀਗਾ, ਇਹਦਾ ਦੋਸਤ ਸੀਗਾ, ਉਹ ਵਿਆਹਿਆ ਹੋਇਆ ਸੀ ਮੁੰਡਾ, ਛੇ ਮਹੀਨੇ ਪਹਿਲੇ ਵਿਆਹ ਹੋਇਆ ਤੇ ਇਹਦੀ ਛੁੱਟੀ ਮਨਜ਼ੂਰ ਹੋਈ ਹੋਈ ਸੀ।
ਵੀ ਮੈਂਟਲੀ ਅਪਸੈਟ ਆ ਦਸ ਬਾਰਾਂ ਸਾਲ ਤੋਂ, ਭੈਣ ਵੀ ਮੈਂਟਲੀ ਅਪਸੈਟ ਆ। ਕੋਈ ਨਹੀਂ ਸੀਗਾ ਹੋਰ ਸਹਾਰਾ ਜੀ ਇਹਨਾਂ ਦਾ, ਸਿਰਫ ਇਹੀ ਸੀਗਾ ਇਕਲੌਤਾ ਪੁੱਤ ਜਿਹੜਾ ਖਰਚਾ ਚੱਕਦਾ ਸੀਗਾ, ਇਹਨੂੰ ਰਾਸ਼ਨ ਪਾਣੀ ਦਿੰਦਾ ਸੀਗਾ ਜੀ।
ਦੋਹਾਂ ਨੇ ਘਰੀ ਬੇਲੀ ਇਹੀ ਚਾਚਾ।
ਤੇ ਫਿਰ ਹੁਣ ਕਿਵੇਂ ਪਰਿਵਾਰ ਨੂੰ ਕੌਣ ਸੰਭਾਲ ਰਿਹਾ ਇਸ ਟਾਈਮ?
ਹਮ। ਬਸ ਪਰਮਾਤਮਾ ਦੇ ਆਸਰੇ ਜੋ ਵੀ ਹੈ।